ਗਾਵਹਿ ਭਾਈ, ਗੁਰਬਾਣੀ ਗਾਵਹਿ ਭਾਈ। ਭਾਗਾਂ ਵਾਲੇ ਹਾਂ ਜੋ ਸਾਹਿਬ ਪਿਤਾ ਦੀ ਗੋਦ ਦਾ ਨਿੱਘਾ ਆਨੰਦ ਮਾਣ ਰਹੇ ਹਾਂ। ਆਪਣੇ ਪਿਆਰੇ ਪ੍ਰੀਤਮ ਨੂੰ ਆਵਾਜ਼ ਦੇਣ ਲਈ, ਆਪਣੇ ਪਿਆਰੇ ਪ੍ਰੀਤਮ ਅੱਗੇ ਪੁਕਾਰਾਂ ਕਰਨ ਵਾਸਤੇ ਸਮੇਂ ਸਿਰ ਹੀ ਸਤਿਗੁਰੂ ਦੇ ਚਰਨਾਂ 'ਚ ਬੈਠ ਜਾਇਆ ਕਰੀਏ। ਗੁਰੂ ਮਿਹਰ ਕਰੋ, ਕਿਰਪਾ ਕਰੋ, ਤੇਰੇ ਗੀਤ ਤੇਰੇ ਗੁਣ ਗਾ ਸਕੀਏ, ਸੁਣ ਸਕੀਏ ਤੇ ਗਾ ਕੇ ਸੁਣ ਕੇ ਲਾਹਾ ਲਈਏ। ਇਸ ਤਪਦੇ ਹੋਏ ਮਨ ਨੂੰ ਠੰਡ ਪੈ ਜਾਵੇ ਸਾਹਿਬ ਪਿਆਰੇ ਦੇ ਮਿੱਠੇ ਬੋਲਾਂ ਨਾਲ। ਦੁਨੀਆ ਦੀ ਕੋਈ ਐਸੀ ਦਵਾਈ ਨਹੀਂ ਹੈ ਜਿਹੜੀ ਠੰਡ ਪਾ ਦੇਵੇ, ਸਰੀਰ ਨੂੰ ਪਾ ਸਕਦੀ ਹੈ। ਕੋਈ ਦਾੜ ਪੀੜ ਹੋਵੇਗੀ ਉਹ ਹਟਾ ਦੇਗਾ, ਕੰਨ ਪੀੜ ਹੋਵੇਗੀ ਹਟਾ ਦੇਗਾ, ਢਿੱਡ ਪੀੜ ਹੋਵੇਗੀ ਹਟਾ ਦੇਗਾ। ਪਿਆਰੇ ਪ੍ਰੀਤਮ ਦੇ ਨਾਲ ਵਿਛੋੜੇ ਦੀ ਪੀੜ ਹੈ, ਉਹ ਦਵਾਈ ਨਹੀਂ ਹਟਾ ਸਕਦੀ। ਐਸੀ ਦਵਾਈ ਨਹੀਂ ਜੋ ਹਿਰਦੇ ਨੂੰ ਠੰਡ ਪਾ ਦੇਵੇ, ਉਹ ਸਾਹਿਬ ਦੀ ਗੁਰਬਾਣੀ ਹੈ। ਤੇ ਜੇ ਸਾਹਿਬ ਦੀ ਗੁਰਬਾਣੀ ਹੀ ਠੰਡ ਪਾਉਂਦੀ ਹੈ, ਆਓ ਫਿਰ ਸਾਰੇ ਗਾਉਣਾ ਕਰੀਏ। ਗੁਰਬਾਣੀ ਗਾਵਹਿ ਭਾਈ, ਗੁਰਬਾਣੀ ਗਾਵਹਿ ਭਾਈ।